ਹਾਂਜੀ, ਕਿੱਦਾਂ ਜੀ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਆਏ ਜੀ ਆਕਲੈਂਡ ਤੇ ਅੱਜ ਆਪਾਂ ਕਰਾਂਗੇ ਕੈਂਸਰ ਬਾਰੇ ਗੱਲਬਾਤ। ਤੇ ਚਲੋ ਆਪਾਂ ਚੱਲਦੇ ਹਾਂ ਅੰਦਰ। ਹਾਂਜੀ, ਅੱਜ ਆਪਾਂ ਕਰਦੇ ਹਾਂ ਕੈਂਸਰ ਬਾਰੇ ਗੱਲਬਾਤ। ਤੇ ਚਾਚੇ ਨੂੰ ਹੋ ਗਿਆ ਸੀਗਾ ਕੈਂਸਰ, ਤੇ ਚਾਚੇ ਨੇ ਆਪੇ ਮਤਲਬ ਘਰੇਲੂ ਨੁਕਤਿਆਂ ਦੇ ਨਾਲ ਤੇ ਡਾਕਟਰਾਂ ਨੇ ਆਪਰੇਸ਼ਨ ਕਰਕੇ ਆਪਣਾ ਕੈਂਸਰ ਕਰਤਾ ਜੜ੍ਹ ਤੋਂ ਖਤਮ।
ਆਪਰੇਸ਼ਨ।
ਤੇ ਹੁਣ ਆਪਾਂ ਨੂੰ ਚਾਚਾ ਦੱਸੂਗਾ ਵੀ ਕਿੱਦਾਂ ਸਾਰਾ ਇਹ ਗੱਲਬਾਤ, ਕਿੱਦਾਂ ਕੈਂਸਰ ਖਤਮ ਹੋਇਆ, ਕਿੱਦਾਂ ਸ਼ੁਰੂ ਹੋਇਆ, ਕਿੱਦਾਂ ਪਤਾ ਲੱਗਿਆ ਤੇ ਡਾਕਟਰਾਂ ਨੇ ਕੀ ਇਲਾਜ ਕੀਤਾ ਤੇ ਚਾਚੇ ਨੇ ਆਪਣੇ ਵੱਲੋਂ ਕਿੱਦਾਂ ਹਿੰਮਤ ਰੱਖੀ। ਹਾਂ ਚਾਚਾ।
ਹਾਂ ਅ, ਹਰਮਿੰਦਰ, ਵੀ ਇਹ ਇੱਕ ਬਿਮਾਰੀ ਹੈ ਜਿਹੜੀ ਕੈਂਸਰ, ਇਹਦਾ ਕੋਈ ਸੋਚ ਵੀ ਨਹੀਂ ਸਕਦਾ ਇਹ ਮੈਨੂੰ ਕੈਂਸਰ ਹੋ ਜਾਊਗਾ।
ਹਾਂ। ਹਾਂ ਹਾਂ।
ਜਿਹੜਾ ਮੇਰਾ ਸਰੀਰ ਤਾਂ, ਜਿਹੜਾ ਮੇਰਾ ਖਾਣਾ ਬਾਣਾ ਤਾਂ, ਮੈਂ ਤਾਂ ਐਂ ਸੋਚਦਾ ਵੀ ਕੈਂਸਰ ਦਾ ਮੈਂ ਸੁਣਦਾ ਤਾਂ, ਦੇਖਦਾ ਸੀਗਾ, ਤੇ ਮੈਨੂੰ ਐ ਨਹੀਂ ਤਾਂ ਵੀ ਮੈਨੂੰ ਕੈਂਸਰ ਹੋ ਜਾਊਗਾ, ਵੀ ਮੈਂ ਤਾਂ ਬਹੁਤ ਫਿੱਟ ਹੈ ਤੇ ਮੇਰਾ ਖਾਣਾ ਬਾਣਾ ਇਸ ਤਰ੍ਹਾਂ ਦਾ।
ਹੂੰ। ਹੂੰ। ਹੂੰ।
ਪਰ ਨਹੀਂ, ਹਾਂ ਨਹੀਂ, ਇਹ ਇੱਕ ਕੁਦਰਤੀ ਆ।
ਹਰੀਆਂ ਸਬਜ਼ੀਆਂ, ਹਾਂ, ਜਿਵੇਂ ਪਹਿਲਾਂ, ਹਾਂ। ਹਾਂ।
ਇੱਕ ਜਿਹੜਾ ਇਨਸ- ਮੈਂ ਤਾਂ ਇਹ ਸੋਚਿਆ ਵੀ ਜਿਹੜਾ ਇਨਸਾਨ ਆ, ਇਹਨੂੰ ਦੁੱਖ ਤੇ ਸੁੱਖ ਦੋ ਹੀ ਚੀਜ਼ਾਂ ਆਉਂਦੀਆਂ, ਇਹਨੂੰ ਦੁੱਖ ਵੀ ਜ਼ਰੂਰ ਆਉਂਦਾ।
ਹਾਂ।
ਦੁੱਖ ਵੀ ਇੰਨਾ ਆ ਗਿਆ ਬਈ ਮੌਤ ਤੇ ਤੱਕ ਯਾਦ ਆ ਗਈ।
ਹੂੰ। ਹਾਂ।
ਤੇ ਪਹਿਲਾਂ ਤਾਂ ਮੈਂ ਇਸ ਚੀਜ਼ ਨੂੰ ਗੌਰਿਆ ਨਹੀਂ ਬਿਲਕੁਲ ਵੀ। ਇਹ ਵੈਸੇ ਇੱਕ ਚੀਜ਼ ਹੋਰ ਹੈ ਇਹਦੀ, ਨਾ ਇਹ ਪਹਿਲੀ ਸਟੇਟ ਤੇ ਪਤਾ ਲੱਗਦਾ, ਨਾ ਦੂਸਰੀ ਸਟੇਟ ਤੇ, ਇਹ ਤੀਸਰੀ ਸਟੇਟ ਤੇ ਜਾ ਕੇ ਪਤਾ ਲੱਗਦਾ।
ਹਾਂ। ਹਾਂ।
ਤਾਂ ਜੇ ਤੁਸੀਂ ਅ, ਇਹਦੇ ਅ, ਸਾਰਾ ਕੁਝ ਚੈੱਕ ਕਰੋਗੇ ਆਪਣੇ ਸਰੀਰ ਨੂੰ, ਜਿਵੇਂ ਸਿਟੀ ਸਕੈਨ ਆ ਜਾਂ ਕੈਮਰੇ ਜਿਹੜੇ ਢਿੱਡ ਦੇ ਵਿੱਚ ਪਾਉਂਦੇ ਆ, ਤੇ ਉਹ ਸਾਰੇ ਕੁਛ ਪਾ ਕੇ ਫਿਰ ਪਤਾ ਲੱਗਦਾ, ਨਹੀਂ ਨਹੀਂ ਨਾ ਪਤਾ ਲੱਗਦਾ ਹੈਗਾ।
ਹਾਂ। ਹਾਂ। ਹਾਂ ਹਾਂ।
ਤੇ ਇਸ ਤਰ੍ਹਾਂ ਮੇਰਾ ਪਹਿਲਾਂ ਮੈਨੂੰ ਪ੍ਰੋਬਲਮ ਆਈ ਆ, ਮੈਨੂੰ ਥੋੜ੍ਹੀ ਥੋੜ੍ਹੀ ਕਬਜ਼ ਹੋਈ ਆ।
ਹਾਂ।
ਕੱਲ੍ਹ ਤੋਂ ਪਹਿਲਾਂ ਮੇਰੇ ਜੀਭ ਤੇ ਥੋੜ੍ਹਾ ਥੋੜ੍ਹਾ ਛੇ ਮਹੀਨੇ ਪਹਿਲਾਂ ਜੇ ਮੈਂ ਕੋਈ ਚੀਜ਼ ਖਾਣੀ ਤੇ ਮੇਰੇ ਨਾ ਉਹ ਜੀਭ ਜਿਵੇਂ ਖਰਾਬ ਹੋ ਜਾਣੀ, ਮੂਹਰੇ ਛਾਲੇ ਪੈ ਜਾਣੇ, ਜਿਵੇਂ ਆਪਾਂ ਮਿਰਚ ਜ਼ਿਆਦਾ ਖਾ ਲਈ ਲੱਗਦੀ ਹੈ ਨਾ, ਇੱਦਾਂ ਕੋਈ ਚੀਜ਼ ਮੇਰੇ ਜੀਭ ਨੂੰ ਲੱਗਣੀ।
ਹੂੰ। ਹੂੰ। ਹਾਂ।
ਤੇ ਮੇਰਾ ਡਾਕਟਰ ਜਿਹੜਾ ਫੈਮਿਲੀ ਡਾਕਟਰ ਦਾ ਬਹੁਤ ਚੰਗਾ ਤਾ, ਉਹ ਲੇਡੀ ਸੀਗੀ, ਉਹਨੂੰ ਮੈਂ ਜਾ ਕੇ ਦੱਸਣਾ ਵੀ ਮੈਨੂੰ ਆਹ ਪ੍ਰੋਬਲਮ ਹੈ ਮੇਰੀ ਇੱਦਾਂ, ਉਹਨਾਂ ਮੈਨੂੰ ਟਿਊਬ ਦੇ ਦੇਣੀ।
ਹਾਂ। ਹਾਂ। ਹਾਂ।
ਤੇ ਫਿਰ ਮੈਂ ਕਹਿਣਾ ਕਬਜ਼ ਦੇ ਕਬਜ਼ ਦੇ, ਉਹਨਾਂ ਮੈਨੂੰ ਦਵਾਈ ਦੇ ਦੇਣੀ।
ਹਾਂ।
ਤੇ ਫਿਰ ਉਸ ਤੋਂ ਬਾਅਦ ਮੇਰਾ ਢਿੱਡ ਦੇ ਵਿੱਚ ਦਰਦ ਹੋਣ ਲੱਗ ਗਿਆ।
ਅੱਛਾ।
ਫਿਰ ਮੈਂ ਆਪਣੇ ਡਾਕਟਰ ਨੂੰ ਦੱਸਿਆ ਵੀ ਇੱਦਾਂ ਇੱਦਾਂ ਮੇਰਾ ਮਤਲਬ ਪੇਟ ਦੇ ਵਿੱਚ ਦਰਦ ਹੁੰਦਾ, ਮੇਰਾ ਅੱਜ ਤੱਕ ਕਦੇ ਦਰਦ ਹੋਇਆ ਨਹੀਂ ਹੈਗਾ।
ਹਾਂ ਹਾਂ।
ਉਹਨਾਂ ਮੈਨੂੰ ਦਰਦ ਦੀ ਦਵਾਈ ਦੇ ਦਿੱਤੀ।
ਅੱਛਾ।
ਫਿਰ ਉਸ ਤੋਂ ਬਾਅਦ ਕਿਆ ਹੋਣਾ, ਮੇਰਾ ਜ਼ਿਆਦਾ ਰਾਤ ਨੂੰ ਹੋਣ ਲੱਗ ਗਿਆ ਦਰਦ।
ਹਾਂ ਹਾਂ।
ਤੇ ਮੈਂ ਉਹਨੂੰ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਮੈਨੂੰ ਤਾਂ ਪ੍ਰੋਬਲਮ, ਮੈਂ ਕੁਛ ਲੱਗਦਾ ਵੀ ਮੈਨੂੰ ਪ੍ਰੋਬਲਮ ਹੈ ਮੇਰੇ ਪੇਟ ਦੇ ਵਿੱਚ।
ਜਿਹੜੇ ਆਪਣਾ ਡਾਕਟਰ ਦਾ ਜਿਹੜਾ ਆਮ ਆਪਾਂ ਆਮ ਸਲਾਹ ਲੈਂਦੇ ਹਾਂ, ਅੱਛਾ, ਫੈਮਿਲੀ ਡਾਕਟਰ ਆ।
ਆ ਮੇਰੀ ਫੈਮਿਲੀ ਡਾਕਟਰ, ਉਹ ਕਹਿੰਦੀ ਵੀ ਓਕੇ, ਵੀ ਆਪਾਂ ਨਾ ਅ, ਤੇਰੀ ਉਹ ਲੈਟਰਿਨ ਚੈੱਕ ਕਰਾਉਂਦੇ ਆ।
ਹਾਂ।
ਉਹਨਾਂ ਜਦੋਂ ਚੈੱਕ ਕਰਾਈ, ਉਹਦੇ ਵਿੱਚ ਮੈਨੂੰ ਜਦੇ ਉੱਥੇ ਬੁਲਾ ਲਿਆ ਉਹਨਾਂ, ਉਹ ਉਹ ਬਲੱਡ ਆ ਗਿਆ ਉਹਦੇ ਵਿੱਚ, ਬਲੱਡ ਆ ਗਿਆ।
ਆ ਰਿਪੋਰਟਾਂ ਆਈਆਂ ਨੇ। ਅੱਛਾ।
ਉਹ ਮੈਨੂੰ ਕਹਿਣ ਲੱਗੀ ਅ, ਤੇ ਉਹ ਇੱਥੇ ਸਿੱਧਾ ਇਹ ਦੱਸ ਦਿੰਦੇ, ਹਰ ਚੀਜ਼ ਮੂੰਹ ਤੇ ਕਰਦੇ ਗੱਲ ਇਹ, ਜਿਹੜੇ ਇੱਥੇ ਦੇ ਗੋਰੇ ਆ, ਕੋਈ ਵੀ ਹੈ ਡਾਕਟਰ ਹੈ।
ਹਾਂ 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 ਹਾਂ।
ਉਹ ਮੈਨੂੰ ਕਹਿਣ ਲੱਗੇ ਵੀ ਲਾਭ ਸਿੰਘ, ਵੀ ਤੈਨੂੰ ਕੈਂਸਰ ਹੋ ਗਿਆ।
ਹੂੰ। ਅੱਛਾ।
ਮੈਂ ਜਦੋਂ ਉਹਨਾਂ ਮੈਨੂੰ ਐਂ ਕਿਹਾ ਵੀ ਤੈਨੂੰ ਕੈਂਸਰ ਹੋ ਗਿਆ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਕੈਂਸਰ ਹੋ ਗਿਆ ਵੀ ਆਪਾਂ ਦੇਖਦੇ ਫਿਰ ਇਹਦਾ ਇਲਾਜ ਕਰਕੇ ਵੀ ਕੋਈ ਹੋ ਗਿਆ, ਹੁਣ ਹੋ ਗਿਆ, ਕਿਆ ਕਰ ਸਕਦੇ।
ਹਾਂ। ਹਾਂ। ਮਤਲਬ ਕੋਈ ਘਬਰਾਇਆ ਨਹੀਂ, ਕੁਛ ਨਹੀਂ।
ਨਹੀਂ ਨਹੀਂ ਬਿਲਕੁਲ ਵੀ।
ਹਾਂ।
ਵੈਸੇ ਉਹਨਾਂ ਉਹ ਕਹਿੰਦੀ ਵੀ ਆਪਾਂ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ, ਵੀ ਮੈਂ ਪਹਿਲਾਂ ਤੇਰਾ ਇਹ ਕਰਾਉਣਾ ਸੀਗਾ, ਮੈਂ ਲੇਟ ਹੋ ਗਈ ਆ ਮਤਲਬ ਇਹ ਚੀਜ਼ ਤੇ ਮੈਨੂੰ ਇੰਨਾ ਹੈ ਨਹੀਂ ਦਾ ਵੀ ਇਹ ਕੈਂਸਰ।
ਹਾਂ। ਹਾਂ ਹਾਂ। ਹਾਂ ਹਾਂ।
ਉਸ ਤੋਂ ਬਾਅਦ ਹਰਮਿੰਦਰ ਸਿੰਘ ਤੇ ਉਹਨਾਂ ਫਟਾਫਟ ਮੈਨੂੰ ਮਾਰਕ ਕਰਤਾ ਸਪੈਸ਼ਲਿਸਟਾਂ ਨੂੰ।
ਹਾਂ।
ਉਹਨਾਂ ਨੇ ਮੇਰੇ ਪਹਿਲੇ ਦਿਨ ਜਦੋਂ ਕੈਮਰਾ ਪੇਟ ਦੇ ਵਿੱਚ ਪਾਇਆ, ਉਹ ਕਰਾਈ ਇਹਨਾਂ ਨੂੰ ਕਹਿੰਦੇ ਆ ਉਹਨੂੰ, ਉਹ ਕੈਮਰਾ ਜਦੋਂ ਪਾਇਆ, ਉਹ ਮੈਨੂੰ ਦਸ ਮਿੰਟ ਦੇ ਬਾਅਦ ਉਹਨਾਂ ਨੇ ਉੱਥੇ ਕੱਢ ਕੇ ਜਦੇ ਉਹਦਾ ਮੈਨੂੰ ਨੈੱਟ ਦੇ ਵਿੱਚੋਂ ਕੱਢ ਕੇ ਜਦੇ ਮੈਨੂੰ ਦੇ ਦਿੱਤਾ ਉਹਨਾਂ ਨੇ ਵੀ ਆਹ ਤੇਰਾ ਅੰਤੜੀਆਂ ਜਿਹੜੀਆਂ ਇਹਦੇ ਵਿੱਚ ਕੈਂਸਰ ਹੈ।
ਹਾਂ। ਹਾਂ। ਹੂੰ। ਹੂੰ। ਹੂੰ।
ਉਹ ਉਹਦੇ ਐਦਾਂ ਜਿਵੇਂ ਸੂਰਜ ਹੁੰਦਾ ਨਾ, ਐਦਾਂ ਗੋਲੇ ਸੀਗੇ ਦੋ, ਉਹ ਕਹਿੰਦੇ ਵੀ ਕੈਂਸਰ ਹੈ ਤੇਰਾ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਠੀਕ ਹੈ, ਕੋਈ ਗੱਲ ਵੀ। ਹੁਣ ਉਹ ਕਹਿੰਦੇ ਵੀ ਅਸੀਂ ਹੋਰ ਕੁਛ ਕਰਨਾ ਜਾਂ, ਤੇ ਉਹ ਮੇਰੇ ਪਿੱਛੇ ਪੈ ਗਏ।
ਹਾਂ।
ਫਿਰ ਫਿਰ ਮੈਨੂੰ ਲੋੜ ਨਹੀਂ, ਫਿਰ ਮੈਨੂੰ ਖਿੱਚੀ ਫਿਰਨ।
ਹੂੰ। ਅੱਛਾ।
ਫਿਰ ਮੈਨੂੰ ਡਾਕਟਰ ਆਪੇ ਵੀ ਤੂੰ ਅੱਜ ਆ, ਕੱਲ੍ਹ ਆ, ਇੰਨੇ ਵਜੇ ਆ, ਬਾਰਾਂ ਵਜੇ ਆ, ਮੇਰੇ ਪਿੱਛੇ ਪੈ ਗਏ ਡਾਕਟਰ ਇੱਥੇ।
ਹਾਂ।
ਤੇ ਉਹਨਾਂ ਨੇ ਮੈਨੂੰ ਫਿਰ ਮੇਰਾ ਸਿਟੀ ਸਕੈਨ।
ਇੰਡੀਆ ਵਾਲਾ ਨਹੀਂ ਤਾਂ ਮਤਲਬ ਕੋਈ ਵੀ ਕੰਮ ਵੀ ਹਾਂ ਵੀ ਕੋਈ ਨਹੀਂ।
ਨਹੀਂ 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 ਨਹੀਂ, ਇਹ ਮੇਰੇ ਜਦੋਂ ਨੂੰ ਕੈਂਸਰ ਦਾ ਪਤਾ ਲੱਗ ਗਿਆ, ਇਹ ਮੇਰੇ ਹਸਪੀਟਲ ਵਾਲੇ ਪਿੱਛੇ ਪੈ ਗਏ।
ਹਾਂ।
ਫਿਰ ਫੈਮਿਲੀ ਡਾਕਟਰ ਛੱਡਤਾ।
ਹਾਂ। ਹਾਂ।
ਫਿਰ ਮੈਨੂੰ ਜਿਹੜੇ ਮੇਰੇ ਹਸਪੀਟਲ ਇੱਥੇ ਵੱਡਾ ਹਸਪੀਟਲ ਹੈ, ਉਹ ਮੇਰੇ ਡਾਕਟਰ ਹੈ ਜਿਹੜੇ ਇਹਦੇ ਕੈਂਸਰ ਦੇ, ਉਹ ਮੇਰੇ ਫਿਰ ਪਿੱਛੇ ਪੈ ਗਏ ਵੀ ਕਿਉਂਕਿ ਉਹ ਸਟੇਟ ਤੀਸਰੀ ਸੀਗੀ, ਚਲੇ ਗਿਆ।
ਹੂੰ। ਹੂੰ।
ਇਹ ਤੀਸਰੀ ਤੋਂ ਪਤਾ ਲੱਗਦਾ, ਚੌਥੀ ਚੌਥੀ ਤੇ ਤੀਸਰੀ ਚੌਥੀ ਦੇ।
ਹੂੰ। ਹੂੰ।
ਇਹ ਇਹ ਆਪਣਾ ਜਦੋਂ ਕੰਮ ਇਹ ਤੀਸਰੀ ਤੇ ਕਰਦਾ ਜਾ ਕੇ ਵੀ ਪਹਿਲਾਂ ਆਪਣਾ ਅੰਦਰ ਪਲੀ ਜਾਂਦਾ, ਉਹ ਕਰਦਾ ਉਹ ਕੰਮ।
ਹੂੰ। ਹੂੰ। ਹੂੰ।
ਇਹਦਾ ਮੇਨ ਹੈ ਲਹੂ ਘਟਾਉਂਦਾ, ਵੇਟ ਘਟਾਉਂਦਾ, ਭੁੱਖ ਘੱਟ ਘਟਦੀ ਆ।
ਹੂੰ। ਹੂੰ। ਹੂੰ।
ਇਹਦੇ ਮੇਨ ਤਿੰਨ ਇਹ ਆ, ਲਹੂ, ਵੇਟ ਤੇ ਭੁੱਖ ਨਹੀਂ ਲੱਗਣੀ।
ਅੱਛਾ। ਹੂੰ।
ਤਿੰਨ ਚੀਜ਼ਾਂ ਦਾ ਇਹਦੀਆਂ ਮੇਨ ਹੈ ਇਹਦੀਆਂ। ਜਦੋਂ ਇਹ ਸ਼ੁਰੂ ਹੋ ਜਾਂਦਾ ਆਪਣਾ ਦਿਖਾਉਂਦਾ ਵੀ ਮੈਂ ਹੁਣ ਆ ਗਿਆ, ਤੇ ਉਹਨਾਂ ਨੇ ਮੇਰਾ ਸਿਟੀ ਸਕੈਨ ਸਾਰਾ ਕੁਝ ਕਰ ਲਿਆ, ਓਕੇ ਕਰ ਲਿਆ, ਤੇ ਆਪਰੇਸ਼ਨ ਟੀਮ ਨੇ ਮੈਨੂੰ ਬੁਲਾ ਲਿਆ।
ਹੂੰ। ਹੂੰ। ਹਾਂ।
ਉਹ ਕਹਿੰਦੇ ਵੀ ਅਸੀਂ ਤੇਰਾ ਸਾਰਾ ਕੁਝ ਦੇਖ ਲਿਆ, ਤੇਰਾ ਇਹ ਕੈਂਸਰ ਹੈ।
ਹੂੰ।
ਉਹ ਤਿੰਨ ਡਾਕਟਰ ਸੀਗੇ ਜਿਹਨੇ ਮੇਰਾ ਆਪਰੇਸ਼ਨ ਕਰਨਾ ਸੀਗਾ।
ਹੂੰ। ਹੂੰ।
ਉਹ ਉਹਨਾਂ ਨੇ ਮੇਰੀ ਉਹ ਕਹਿੰਦੇ ਵੀ ਇੱਦਾਂ ਦਾ ਗੱਲਬਾਤ ਹੈ।
ਹੂੰ।
ਫਿਰ ਉਹਨਾਂ ਮੈਨੂੰ ਮੈਂ ਮੈਂ ਹੌਸਲਾ ਬਹੁਤ ਸੀਗਾ ਮੇਰੇ ਵਿੱਚ, ਮੈਂ ਹੋਰ ਤੱਕ ਲਿਆ।
ਹਾਂ ਹਾਂ, ਉਹ ਤਾਂ।
ਮੈਂ ਕਿਹਾ ਵੀ ਹੁਣ ਮਰ ਤਾਂ ਜਾਣਾ, ਐਵੇਂ ਡਰ ਡਰ ਕੇ ਕਾਹਨੂੰ ਮਰਨਾ, ਬਈ ਪੂਰਾ ਐਨ ਜਾਣਾ ਪੂਰਾ ਰੋਬ ਨਾਲ।
ਹਾਂ। ਹਾਂ ਹਾਂ। ਹਾਂ।
ਲੈ ਜੀ ਇੰਨੇ ਨੂੰ ਉੱਥੇ ਸਾਰੇ, ਨਾਲੇ ਉਹ ਵੀ ਹੱਸਦੇ, ਨਾਲੇ ਮੈਂ ਵੀ ਹੱਸਦਾ।
ਹਾਂ।
ਤੇ ਉਹ ਕਹਿੰਦੇ ਵੀ ਜੇ ਆਪਰੇਸ਼ਨ ਕਰਦੇ ਕਰਦੇ ਟਾਈਮ ਤੇਰੀ ਡੈਥ ਹੋ ਗਈ, ਹੋ ਸਕਦੀ ਹੈ, ਵੀ ਅਸੀਂ ਕਹਿ ਨਹੀਂ ਸਕਦੇ ਵੀ ਕਿਉਂਕਿ ਅਸੀਂ ਜਿਹੜਾ ਆਪਰੇਸ਼ਨ ਕਰਨਾ ਤੇਰਾ ਉਹ ਬਹੁਤ ਉਹਦੇ ਲਾਗੇ ਛੋਟੀਆਂ ਹੋਰ ਵੀ ਨਾੜਾਂ ਜਾ ਰਹੀਆਂ, ਉਹਨਾਂ ਨੂੰ ਕੱਟ ਹੋ ਸਕਦਾ, ਕੁਝ ਵੀ ਹੋ ਸਕਦਾ।
ਹਾਂ। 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 ਹਾਂ, ਨਾੜੀਆਂ, ਹਾਂ। ਹਾਂ।
ਮੈਂ ਕਿਹਾ ਵੀ ਤੁਸੀਂ ਨੋ ਪ੍ਰੋਬਲਮ, ਮੇਰੀ ਡੈਥ ਹੋ ਗਈ ਨੋ ਪ੍ਰੋਬਲਮ, ਤੁਸੀਂ ਆਪਣਾ ਜੋ ਤੁਸੀਂ ਕਰਨਾ ਆਪਰੇਸ਼ਨ ਕਰੋ, ਮੈਂ ਮੈਨੂੰ ਇਹੋ ਜਿਹਾ ਬਿਲਕੁਲ ਖੌਫ ਨਹੀਂ ਹੈਗਾ।
ਹਾਂ। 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 ਹਾਂ ਹਾਂ।
ਮੈਂ ਠੀਕ ਹੈ, ਸੱਤਰ ਸਾਲ ਕੱਢ ਲਏ ਆ, ਓਕੇ ਆ, ਗੁੱਡ ਹੈ, ਮੈਂ ਬਹੁਤ ਵਧੀਆ ਰਿਹਾ, ਚੰਗਾ ਰਿਹਾ।
ਹੂੰ।
ਵੀ ਚਲੋ ਜੀ, ਉਹ ਕਹਿੰਦੇ ਵੀ ਉਹਨਾਂ ਨੇ ਫਿਰ ਮੇਰੇ ਨਿਸ਼ਾਨੀਆਂ ਲਾਈਆਂ, ਨਿਸ਼ਾਨੀਆਂ ਲਾਉਣੀਆਂ ਤੇ ਪੇਟ ਦੇ ਉੱਪਰ ਵੀ ਕਿੱਥੇ ਕਿੱਥੇ ਅਸੀਂ ਕੱਟ ਕਰਨਾ।
ਹੂੰ। ਹਾਂ।
ਉਹਨੇ ਮੇਰੇ ਪੰਜ ਨਿਸ਼ਾਨੀਆਂ ਲਾਈਆਂ, ਛੇਵੀਂ ਨਿਸ਼ਾਨੀ ਮੇਰੇ ਲਾਈ ਹੈ ਵੀ ਇੱਥੇ ਅਸੀਂ ਪੈਪ ਕੱਢ ਕੇ ਤੇਰੇ ਥੈਲੀ ਲੱਗਣੀ ਆ ਬਾਹਰ, ਵੀ ਥੈਲੀ ਲੱਗੂਗੀ ਕੀ ਅੰਤੜੀਆਂ ਕੱਢਣੀਆਂ ਪੈਣੀਆਂ।
ਹਾਂ। ਹੂੰ। ਹੂੰ ਹੂੰ। ਹਾਂ।
ਮੈਂ ਕਿਹਾ ਵੀ ਨੋ ਪ੍ਰੋਬਲਮ, ਠੀਕ ਹੈ, ਜੋ ਤੁਹਾਡੇ ਤੁਸੀਂ ਕਰਨਾ ਕਰੋ।
ਹਾਂ ਹਾਂ।
ਉਹ ਮੈਨੂੰ ਆਪਰੇਸ਼ਨ ਨੂੰ ਫਿਰ ਮੇਰੇ ਹਫ਼ਤੇ ਬਾਅਦ ਆਪਰੇਸ਼ਨ ਸੀਗਾ, ਉਹ ਆਪਰੇਸ਼ਨ ਲੈ ਗਏ।
ਹੂੰ।
ਆਪਰੇਸ਼ਨ ਥੀਏਟਰ ਵਿੱਚ ਵੀ ਉਹ ਜਦੋਂ ਮੈਨੂੰ ਬੇਹੋਸ਼ ਕਰਦੇ ਪਹਿਲਾਂ, ਉਹ ਅਸੀਂ ਮੈਂ ਵੀ ਹੱਸਦਾ, ਉਹ ਵੀ ਮੈਨੂੰ ਥੋੜ੍ਹੀ ਹਾਸੇ ਵਾਲੀਆਂ ਗੱਲਾਂ ਕਰਦੇ ਆ।
ਹਾਂ। ਹਾਂ। ਹਾਂ।
ਅਤੇ ਮੇਰਾ ਸਾਢੇ ਨੌ ਘੰਟੇ ਆਪਰੇਸ਼ਨ ਚੱਲਿਆ, ਸਾਢੇ ਨੌ ਘੰਟੇ ਆਪਰੇਸ਼ਨ ਚੱਲਿਆ।
ਹਾਂ। ਓਕੇ। ਹਾਂ।
ਅਤੇ ਵਿੱਚ ਨੂੰ ਇੱਕ ਪ੍ਰੋਬਲਮ ਵੀ ਆਈ ਹੈ ਥੋੜ੍ਹੀ ਜਿਹੀ, ਮੈਨੂੰ ਡਾਕਟਰ ਨੇ ਬਾਅਦ 'ਚ ਦੱਸਿਆ, ਉਹ ਕਹਿੰਦੇ ਵੀ ਲੋ ਹੋ ਗਿਆ ਸੀਗਾ ਤੇਰਾ ਆਹ ਜਿਹੜਾ ਪ੍ਰੈਸ਼ਰ ਹੈ ਲੋ ਹੋ ਗਿਆ, ਤਾਂ ਵੀ ਥੋੜ੍ਹੀ ਬੀ ਪੀ ਲੋ ਹੋ ਗਿਆ ਤਾਂ ਬਹੁਤ ਵੀ ਪ੍ਰੋਬਲਮ ਆ ਗਈ ਸੀ ਕਿ ਲੰਬਾ ਸੀਗਾ, ਸਾਢੇ ਨੌ ਘੰਟੇ ਬੇਹੋਸ਼ ਕਰਕੇ ਰੱਖਿਆ।
ਹੂੰ। ਹਾਂ। ਅੱਛਾ, ਬੀ ਪੀ। ਹਾਂ। ਹਾਂ ਹਾਂ। ਹਾਂ।
ਅਤੇ ਉਸ ਤੋਂ ਬਾਅਦ ਉਹਨਾਂ ਨਾਲ ਉਹ ਥੈਲੀ ਮੇਰੀ ਲੱਗੀ ਤੀ, ਉਹ ਮੈਨੂੰ ਕਹਿੰਦੇ ਵੀ ਤੂੰ ਲੱਕੀ ਆ ਵੀ ਉਹ ਥੈਲੀ ਤੇਰੀ ਅਸੀਂ ਬਚ ਗਿਆ, ਲਾਈ ਨਹੀਂ ਹੈਗੀ, ਅਸੀਂ ਉਹ ਕੱਟ ਕੇ ਕੱਢੀਆਂ ਮੇਰੀਆਂ ਉਹ ਜਿਹੜੀਆਂ ਵਿੱਚੋਂ ਆਂਤੜੀਆਂ ਸੀਗੀਆਂ, ਉਹ ਆਂਤੜੀਆਂ ਕੱਢ ਕੇ ਦੂਏ ਪਾਸੋਂ ਆਂਤੜੀਆਂ ਫਿੱਟ ਕਰਤੀਆਂ ਉਹਨਾਂ ਨਾਲ।
ਹਾਂ, ਥੱਲੇ ਲੱਗੀ ਸੀ। ਹੂੰ। ਅੱਛਾ, ਵੀ ਲਾਈ ਨਹੀਂ ਹੈਗੀ। ਹਾਂ। ਹਾਂ। ਉਹ ਜਿਹੜਾ ਕੈਂਸਰ ਬਣਿਆ ਬਣਿਆ ਹੋਇਆ ਤਾ। ਹਾਂ। ਓਕੇ। ਹਾਂ।
ਅਤੇ ਉਹ ਕਹਿੰਦੇ ਵੀ ਦੂਸਰਾ ਦਿਨ ਉਹ ਜਦ ਮੈਨੂੰ ਸੋਝੀ ਆਈ, ਉਹ ਡਾਕਟਰ ਸੀਗਾ ਵੱਡਾ, ਉਹ ਆਇਆ, ਉਹ ਕਹਿੰਦਾ ਵੀ ਲਾਭ ਸਿੰਘ ਕਿਵੇਂ?
ਹਾਂ। ਹੂੰ।
ਮੈਂ ਕਿਹਾ ਵੀ ਮੈਂ ਠੀਕ ਹੈ, ਮੇਰੇ ਦਰਦ ਬਹੁਤ ਹੋ ਰਿਹਾ ਸੀਗਾ।
ਹੂੰ।
ਸਭ ਤੋਂ ਵੱਡੀ ਗੱਲ ਤਾਂ ਮੈਨੂੰ ਹੋਰ ਹੈ, ਇਹਨਾਂ ਨੇ ਮੈਨੂੰ ਅੱਜ ਤੱਕ ਕੋਈ ਕੈਪਸੂਲ ਨਹੀਂ ਦਿੱਤਾ ਹੈਗਾ।
ਹੂੰ। ਹਾਂ, ਇਹ ਉਰੇ ਦੀ ਖਾਸੀਅਤ ਆ ਵੀ ਆਪਣੀ ਡਾਕਟਰ ਪੈਨਾਡੋਲ।
ਹਾਂ, ਇਹ ਮੈਨੂੰ ਪੈਨਾਡੋਲ, ਮੈਨੂੰ ਦਰਦ ਦੀਆਂ ਪੈਨਾਡੋਲ, ਇਹ ਕਹਿੰਦੇ ਵੀ ਤੂੰ ਤਿੰਨ ਤਿੰਨ ਘੰਟੇ ਬਾਅਦ ਦੋ ਦੋ ਲਈ ਜਾਣੀ ਆ।
ਹਾਂ। ਹਾਂ।
ਅੱਜ ਤੱਕ ਹੁਣ ਤੱਕ
ਪੈਨਾਡੋਲ ਹੀ ਚੱਲਦੀ ਆ ਰਹੀ ਹੈ।
ਪੈਨਾਡੋਲ ਹੀ ਚੱਲਦੀ ਆ ਰਹੀ ਹੈ। ਉਹ ਕਹਿੰਦੇ ਵੀ ਜੇ ਤੇਰਾ ਕੁਛ ਤਕਲੀਫ ਹੋਵੇ ਪੈਨਾਡੋਲ ਲੈਣੀ ਆ।
ਹਾਂ। ਹਾਂ।
ਅਤੇ ਮੇਰਾ ਦੁਬਾਰੇ ਵੀ ਉਹਨਾਂ, ਮੈਂ ਇੰਡੀਆ ਚਲੇ ਗਿਆ ਤਿੰਨ ਮਹੀਨੇ ਦੇ ਬਾਅਦ, ਆਹ ਤੁਹਾਨੂੰ ਦੱਸਦਾ ਮੈਂ, ਉਹ ਆਪਰੇਸ਼ਨ ਕਰਾਇਆ ਅਤੇ ਉਹਨਾਂ ਨੇ ਮੈਨੂੰ ਦਸ ਦਿਨ ਹਸਪੀਟਲ ਰੱਖਿਆ, ਉਹੀ ਪੈਨਾਡੋਲ, ਤਿੰਨ ਤਿੰਨ ਘੰਟੇ ਬਾਅਦ ਪੈਨਾਡੋਲ।
ਹਾਂ। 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 ਹਾਂ।
ਮੈਨੂੰ ਘਰ ਨੂੰ ਵੀ ਜਦੋਂ ਉਹਨਾਂ ਨੇ ਦਸ ਦਿਨ ਤੋਂ ਬਾਅਦ ਭੇਜਿਆ ਫਿਰ ਫਿਰ ਵੀ ਪੈਨਾਡੋਲ।
ਹਾਂ। ਹਾਂ, ਪੈਨਾਡੋਲ।
ਅਤੇ ਮੈਂ ਸੋਚਦਾ ਤਾਂ ਯਾਰ ਮੈਨੂੰ ਹੈ ਕੈਂਸਰ, ਆਪਣੇ ਤਾਂ ਇੰਡੀਆ 'ਚ ਬਹੁਤ ਦਵਾਈਆਂ ਮਿਲਦੀਆਂ ਦਿੰਦੇ, ਅਤੇ ਇਹ ਇਹ ਤਾਂ ਮੈਨੂੰ ਬਿਲਕੁਲ ਦਵਾਈ ਨਹੀਂ ਦਿੱਤੀ ਹੈਗੀ।
ਹਾਂ। ਨਾ, ਆਪਣੇ ਤਾਂ ਬਿੱਲ ਬਹੁਤ ਬਣ ਜਾਂਦੇ ਦਵਾਈਆਂ ਦੇ।
ਹਾਂ ਬਿਲੇ ਨਹੀਂ ਨਹੀਂ, ਮੇਰਾ ਇੱਕ ਨਵਾਂ ਪੈਸਾ ਇੱਕ ਰੁਪਈਆ ਵੀ ਨਹੀਂ ਲੱਗਿਆ ਮੇਰਾ।
ਇੱਕ ਰੁਪਈਆ ਵੀ ਨਹੀਂ ਲੱਗਿਆ।
ਬਹੁਤ ਇਹਨਾਂ ਨਾਲ ਵੱਡੇ ਵੱਡੀਆਂ ਮਸ਼ੀਨਾਂ ਦੇ ਨਾਲ ਮੈਨੂੰ ਚੈੱਕ ਕੀਤਾ।
ਸਭ ਗੌਰਮੈਂਟ ਦਿੰਦੀ ਆ ਪੈਸੇ।
ਹਾਂ, ਅਤੇ ਉਲਟੇ ਮੈਨੂੰ ਸਮਾਂ ਦਿੰਦੀ ਆ ਉਸ ਤੋਂ ਬਾਅਦ ਹੁਣ ਤੱਕ, ਅਤੇ ਮੈਨੂੰ ਉਹ ਪੁੱਛਦੇ ਰਹਿੰਦੇ ਆ।
ਹਾਂ। ਹਾਂ।
ਅਤੇ ਮੈਂ ਫਿਰ ਜਦੋਂ ਤਿੰਨ ਮਹੀਨੇ ਹੋ ਗਏ, ਮੈਂ ਕਿਹਾ ਵੀ ਮੈਂ ਇੰਡੀਆ ਜਾਣਾ ਚਾਹੁੰਦਾ। ਕਹਿੰਦੇ ਵੀ ਜਾ ਸਕਦਾ, ਨੋ ਪ੍ਰੋਬਲਮ, ਕੋਈ ਤੈਨੂੰ ਪ੍ਰੋਬਲਮ ਨਹੀਂ ਹੈਗੀ।
ਹਾਂ। ਹਾਂ।
ਅਤੇ ਮੈਂ ਇੰਡੀਆ ਚਲੇ ਗਿਆ। ਇੰਡੀਆ ਦੇ ਬਾਅਦ ਮੈਂ ਦੁਬਈ ਚਲੇ ਗਿਆ।
ਹਾਂ, ਦੁਬਈ ਘੁੰਮ ਕੇ ਆਏ ਪੰਜ ਦਿਨ।
ਉੱਥੇ ਮੇਰਾ ਇੱਕ ਮਿੱਤਰ ਸੀਗਾ ਗੜਾਗਾ ਦਾ, ਗੁਰਮੀਤ ਸਿੰਘ, ਅਤੇ ਉਹਦੇ ਨਾਲ ਮੇਰਾ ਪਿਆਰ ਬਹੁਤ ਸੀਗਾ।
ਅੱਛਾ ਅੱਛਾ। ਹਾਂ।
ਇਹ ਖਾਸ ਕਰ ਨਾ ਮੈਨੂੰ ਹੋਰ ਵੀ ਬਹੁਤ ਲੱਗਿਆ।
ਹਾਂ
ਮੇਰੇ ਮਿੱਤਰ, ਮੇਰੇ ਜਿਹੜੇ ਮੈਨੂੰ ਚਾਹਣ ਵਾਲੇ ਤੇ, ਉਹਨਾਂ ਨੇ ਦੁਆ ਬਹੁਤ ਕਰੀਆਂ, ਗੁਰਦੁਆਰੇ ਜਾ ਕੇ ਵੀ ਅਰਦਾਸਾਂ ਕਰੀਆਂ।
ਹਾਂ। ਅਸਲ 'ਚ ਅਸਲ 'ਚ ਤਾਂ ਸੋਚਿਆ ਵੀ ਨਹੀਂ ਨਾ ਵੀ ਕੈਂਸਰ ਵੱਲ ਨੂੰ ਸੋਚਿਆ ਵੀ ਨਹੀਂ ਵੀ ਤੈਨੂੰ ਬਿਮਾਰੀ ਹੈਗੀ ਆ ਨਹੀਂ ਹੈਗੀ।
ਮੈਂ ਬਚੂੰਗਾ ਨਹੀਂ, ਨਹੀਂ, ਮੈਂ ਸੌ ਪਰਸੈਂਟ ਮੈਂ ਕਿਹਾ ਵੀ ਨਹੀਂ, ਮੈਂ ਬਚਣਾ ਨਹੀਂ, ਪਰ ਮੈਂ ਹੌਸਲਾ ਨਹੀਂ ਛੱਡਿਆ।
ਹਾਂ ਹਾਂ ਹਾਂ
ਤੇ ਸੌ ਪਰਸੈਂਟ ਸੀਗਾ ਮੈਂ ਬਚਣਾ ਨਹੀਂ ਹੈਗਾ, ਪਰ ਮੈਂ ਇਸ ਟਾਈਮ ਸੌ ਪਰਸੈਂਟ ਰਾਜੀ ਹਾਂ, ਸੌ ਪਰਸੈਂਟ ਠੀਕ ਬੈਠਾ, ਕੋਈ ਪ੍ਰੋਬਲਮ ਨਹੀਂ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ।
ਹਾਂ ਹਾਂ ਹਾਂ। ਤੇ ਕੈਂਸਰ ਜੜ੍ਹ ਤੋਂ ਖਤਮ।
ਕੈਂਸਰ ਬਿਲਕੁਲ ਜੜ੍ਹ ਤੋਂ ਖਤਮ।
ਤੇ ਟੈਸਟ ਕਿੰਨੇ ਟਾਈਮ ਬਾਅਦ ਕਰਦੇ ਹੁਣ ਡਾਕਟਰ ਆਪਣੇ?
ਟੈਸਟ ਮੇਰਾ ਉਹਨਾਂ ਨਾਲ ਜਦੋਂ ਮੈਂ ਇੰਡੀਆ ਤੋਂ ਆਇਆ ਛੇ ਮਹੀਨੇ ਬਾਅਦ ਕੀਤੇ ਆ, ਤੇ ਉਹ ਬਿਲਕੁਲ ਸਭ ਠੀਕ ਹੋ ਗਿਆ, ਓਕੇ ਆ, ਗੁੱਡ ਹੈ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ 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 ਹਾਂ
ਤੇ ਉਹ ਉਹਨਾਂ ਨੇ ਹੁਣ ਮੈਨੂੰ ਕਿਹਾ ਵੀ ਅਸੀਂ ਤੇਰੇ ਆਪੇ ਉਹ ਮੇਰੇ ਟੈਸਟ ਕਰਦੇ ਬੁਲਾ ਕੇ ਛੇ ਮਹੀਨੇ ਬਾਅਦ ਜਾਂ ਹੁਣ ਸਾਲ ਬਾਅਦ।
ਹਾਂ ਹਾਂ
ਮੇਰਾ ਬਲੱਡ ਹੈ ਜਿਹੜਾ ਉਹ ਤਿੰਨ ਮਹੀਨੇ ਬਾਅਦ ਟੈਸਟ ਕਰਦੇ ਆ, ਆਪੇ ਮੈਨੂੰ ਬੁਲਾਉਂਦੇ ਵੀ ਆਪਣਾ ਆ ਕੇ ਬਲੱਡ ਟੈਸਟ ਕਰਾ।
ਹਾਂ। ਹੂੰ
ਤੇ ਖਾਣ ਪੀਣ ਕਹਿੰਦੇ ਵੀ ਜੋ ਮਰਜ਼ੀ, ਕੋਈ ਮੈਨੂੰ ਦਵਾਈ ਨਹੀਂ ਦਿੱਤੀ, ਕੋਈ ਮੈਨੂੰ ਪੁੜੀ ਨਹੀਂ ਦਿੱਤੀ, ਮੈਨੂੰ ਕੁਛ ਨਹੀਂ ਦਿੱਤਾ।
ਹੂੰ ਹੂੰ।
ਹਾਂ, ਮੈਂ ਇਹੀ ਕਹਿਣਾ ਵੀ ਕਿਸੇ ਨੂੰ ਵੀ ਕੈਂਸਰ ਦੀ ਕੋਈ ਪ੍ਰੋਬਲਮ ਹੈ, ਡਰਨ ਦੀ ਲੋੜ ਨਹੀਂ ਹੈਗੀ।
ਹਾਂ
ਤੁਸੀਂ ਆਪਣਾ ਇਲਾਜ ਕਰਾਓ ਚੰਗੇ ਡਾਕਟਰ ਕੋਲ, ਜਿਹੜੇ ਕੋਈ ਸਪੈਸ਼ਲਿਸਟ ਇਹਦੇ ਆ ਕੈਂਸਰ ਦੇ ਆ, ਕੈਂਸਰ ਦਾ ਇਲਾਜ ਹੈਗਾ, ਘਬਰਾਉਣ ਦੀ ਲੋੜ ਨਹੀਂ ਹੈ।
ਹਾਂ। ਹੂੰ। ਘਬਰਾਉਣ ਦੀ ਲੋੜ ਨਹੀਂ ਹੈਗੀ।
ਹਾਂ, ਬਾਕੀ ਪ੍ਰਮਾਤਮਾ ਨੂੰ ਯਾਦ ਰੱਖੋ, ਪ੍ਰਮਾਤਮਾ ਸਾਰਾ ਕੁਝ ਕਰਦਾ, ਪ੍ਰਮਾਤਮਾ ਤੁਹਾਨੂੰ ਠੀਕ ਕਰੂਗਾ, ਉਹ 'ਤੇ ਵਿਸ਼ਵਾਸ ਰੱਖੋ।
ਹਾਂ। ਹੂੰ ਹੂੰ ਹੂੰ
ਹਾਂਜੀ, ਦੁਆਵਾਂ ਮੇਰੇ ਜਾ ਕੇ ਮੇਰੇ ਦੋਸਤਾਂ ਨਾਲ, ਮੇਰੇ ਘ ਹੋਰ ਸਾਰੇ ਮੈਂਬਰਾਂ ਨਾਲ ਗੁਰਦੁਆਰੇ ਜਾ ਕੇ ਅਰਦਾਸਾਂ ਕਰੀਆਂ, ਸਾਰਾ ਕੁਝ ਕਰਿਆ।
ਹੂੰ
ਮੈਂ ਉਹਨਾਂ ਦੀਆਂ ਅਰਦਾਸਾਂ ਦੇ ਨਾਲ ਬਿਲਕੁਲ ਠੀਕ ਠਾਕ ਹੈ ਅਤੇ ਕੋਈ ਪ੍ਰੋਬਲਮ ਨਹੀਂ, ਪਰਮਾਤਮਾ ਦੀ ਕਿਰਪਾ ਐਨ ਸਭ ਕੁਝ।
ਹੂੰ। ਸਾਰਾ ਕੁਝ ਖਾਂਦਾ ਪੀਂਦਾ, ਕੋਈ ਪਰਹੇਜ਼ ਨਹੀਂ ਖਾਣੇ ਪੀਣੇ ਤੇ, ਕੋਈ ਪਰਹੇਜ਼ ਨਹੀਂ।
ਕੋਈ ਨਾ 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 ਕੋਈ ਪਰਹੇਜ਼ ਨਹੀਂ ਕਹਿੰਦੇ, ਕੋਈ ਪਰਹੇਜ਼ ਨਹੀਂ, ਜਿੰਨਾ ਤੇ ਤੋਂ ਖਾ ਹੁੰਦਾ ਕਹਿੰਦੇ ਉਨਾ ਆਪਣਾ ਆਰਾਮ ਨਾਲ ਖਾ ਪੀ।
ਹਾਂ ਹਾਂ। ਬਾਕੀ ਹਰੀਆਂ ਸਬਜ਼ੀਆਂ ਤਾਂ ਤੂੰ ਪਹਿਲਾਂ ਤੋਂ ਹੀ ਖਾਂਦਾ।
ਹਾਂ, ਮੈਂ ਤਾਂ ਪਰੇ ਮੈਨੂੰ ਤਾਂ ਚੇਤੇ ਵੀ ਤਾਂ ਮੈਨੂੰ ਕੈਂਸਰ ਹੋ ਜਾਊਗਾ।
ਹਾਂ ਹਾਂ।
ਹਾਂ, ਜਦੋਂ ਆ ਕੇ ਚਿੰਬੜਿਆ, ਲੋ ਲੋ ਮੈਂ ਕਰੇਲੇ ਕੱਚੇ ਕੱਚੇ ਕਰੇਲੇ ਕੱਚੇ ਕਰੇਲੇ, ਘਰਦਿਆਂ ਨੇ ਕਹਿਣਾ ਤੂੰ ਕੱਚੇ ਕਰੇਲੇ ਖਾਈ ਜਾਂਦਾ।
ਕਰੇਲਿਆਂ ਦਾ ਜੂਸ, ਭਿੰਡੀਆਂ, ਕੱਚੇ ਕਰੇਲੇ ਖਾ ਜਾਂਦਾ, ਭਿੰਡੀਆਂ। ਆ ਸਾਨੂੰ ਗਾਣ ਦਿੰਦੀ ਹੈ ਚਾਚਾ, ਤੂੰ ਖਾਂਦਾ ਦੇਖ ਕੇ ਵੀ ਹਾਂ ਚਾਚਾ ਕੱਚੇ ਕਰੇਲੇ, ਭਿੰਡੀਆਂ ਖਾ ਜਾਂਦਾ ਕੱਚੀਆਂ।
ਹਾਂ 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 ਹਾਂ, ਮੈਂ ਤਾਂ ਹਾਂ ਬਿਲਕੁਲ ਬਿਲਕੁਲ, ਮੈਂ ਤਾਂ ਜਦ ਮੈਨੂੰ ਦੱਸਿਆ ਉਹਨਾਂ ਕਹਿੰਦੀ ਵੀ ਲਾਭ ਸਿੰਘ ਕੈਂਸਰ ਤੈਨੂੰ ਹੋ ਗਿਆ।
ਹਾਂ ਹਾਂ। ਹੂੰ
ਮੈਂ ਫਿਰ ਇੰਨੀ ਗੱਲ ਇਹਨੂੰ ਕਹੀ, ਮੈਂ ਕਿਹਾ ਵੀ ਕੋਈ ਗੱਲ ਨਹੀਂ।
ਹੂੰ।
ਮੈਂ ਉਹਨਾਂ ਮੈਨੂੰ ਕਿਹਾ ਲਾਭ ਸਿੰਘ ਕੈਂਸਰ ਹੋ ਗਿਆ ਡਾਕਟਰ ਨਾਲ, ਮੈਂ ਕਿਹਾ ਵੀ ਕੋਈ ਗੱਲ ਨਹੀਂ।
ਹਾਂ
ਬਾ ਫਿਰ ਮੈਂ ਤਾਂ ਪੂਰਾ ਨਹੀਂ ਘਬਰਾਇਆ, ਮੈਂ ਕਿਹਾ ਹੁਣ ਦੇਖੀ ਜਾਊਗੀ ਵੀ ਇੱਕ ਬਹਾਨਾ ਵਾ, ਇਹ ਰੱਬ ਮੈਨੂੰ ਬਹਾਨਾ ਲੈ ਕੇ ਬਹਾਨਾ ਲਾ ਕੇ ਲੈਣ ਆਇਆ।
ਹਾਂ ਹਾਂ
ਪਰ ਨਹੀਂ, ਮੈਂ ਜਦ ਬਹੁਤ ਪਰਮਾਤਮਾ ਨੇ ਮੇਰੀ ਲੰਬੀ ਉਮਰ ਹੈ, ਸੱਚੇ ਪਾਤਸ਼ਾਹ ਪਰਮਾਤਮਾ ਦੇ ਮੂਹਰੇ ਅਰਦਾਸ ਕਰੀ ਦੀ ਹੈ ਦੋਏ ਟਾਈਮ, ਅਤੇ ਮੈਂ ਇਹੀ ਬੇਨਤੀ ਕਰਦਾ ਵੀ ਇਹ ਤੀਸਰੇ ਜਾ ਕੇ ਸਟੇਜ 'ਤੇ ਪਤਾ ਲੱਗਦਾ, ਇੱਕ ਦੋ ਦਾ ਇਹਦਾ ਬਿਲਕੁਲ ਪਤਾ ਨਹੀਂ ਲੱਗਦਾ, ਨਾ ਇਹਦਾ ਕੁਛ ਸੁਰ ਹੈ।
ਹਾਂ ਹਾਂ ਹਾਂ। ਹੂੰ
ਤੀਸਰੀ ਸਟੇਜ 'ਤੇ ਜਾ ਕੇ ਇਹ ਤੁਹਾਡਾ ਬਲੱਡ, ਤੁਹਾਡਾ ਭੁੱਖ, ਤੁਹਾਡਾ weight, ਇਹ ਤਿੰਨੇ ਚੀਜ਼ਾਂ ਇਹਦੀ ਨਿਸ਼ਾਨੀਆਂ ਪੱਕੀਆਂ।
ਹੂੰ। ਹਾਂ ਤਾਂ ਹੈ।
ਹਾਂ, ਜਦੋਂ ਕੋਈ ਪ੍ਰੋਬਲਮ ਆ ਜਾਏ ਤਾਂ ਇਹ ਪੱਕੀਆਂ ਨਿਸ਼ਾਨੀਆਂ, ਇੱਕ ਭੁੱਖ ਘੱਟ ਲੱਗਦੀ ਆ, weight ਘੱਟ ਜਾਂਦਾ ਅਤੇ ਆਪਣੇ ਬਲੱਡ ਘੱਟਦਾ, ਤਿੰਨੇ ਚੀਜ਼ਾਂ ਘਟਦੀਆਂ ਅਤੇ ਇਹਨਾਂ ਨੂੰ ਇਹ ਫਿਰ ਖਾਂਦਾ ਇਹ ਅੰਦਰ ਅਤੇ ਆਪ ਵੱਧਦਾ ਅੰਦਰ।
ਹੂੰ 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 ਹੂੰ
ਅਤੇ ਮੇਰਾ ਫਿਰ ਉਹਨਾਂ ਨਾਲ ਉਹ ਵੀ ਕੱਟਿਆ ਆਪਣਾ ਕਿਆ ਕਹਿੰਦੇ ਉਹਨੂੰ ਲੀਵਰ, ਲੀਵਰ ਨੂੰ ਜਾ ਕੇ ਚਿੰਬੜ ਗਿਆ।
ਹਾਂ ਹਾਂ। ਹਾਂ, ਲੀਵਰ।
ਹਾਂ, ਲੀਵਰ ਕੱਟਿਆ। ਉਹ ਕਹਿੰਦੇ ਵੀ ਲਾਭ ਸਿੰਘ, ਇਹ ਤਾਂ ਤੇਰਾ ਛੇ ਮਹੀਨੇ ਦੇ ਵਿੱਚ ਉਹ ਜਿੰਨਾ ਅਸੀਂ ਕੱਟਿਆ ਓਨਾ ਪੂਰਾ ਹੋ ਜਾਣਾ।
ਹਾਂ ਹਾਂ।
ਤੇ ਮੇਰਾ ਜਦੋਂ ਉਹ ਫਿਰ ਵੇਟ ਕਰਦੇ ਸੀਗੇ, ਮੇਰਾ ਵੇਟ ਮੇਰਾ ਵੇਟ ਵਧਣ ਲੱਗ ਗਿਆ।
ਹਾਂ। ਹਾਂ।
ਜਿੰਨਾ ਮੇਰਾ ਪਹਿਲਾਂ ਸੀਗਾ ਵੇਟ, ਉੱਥੇ ਜਾ ਕੇ ਰੁਕ ਗਿਆ।
ਹੂੰ। ਅੱਛਾ।
ਹਾਂ, ਉਹ ਕਹਿੰਦੇ ਤੇਰਾ ਲੀਵਰ ਲੀਵਰ ਗੁੱਡ ਹੈ, ਓਕੇ ਆ।
ਮਤਲਬ ਹੁਣ ਐਨ ਓਕੇ ਆ, ਕੁਛ ਨਹੀਂ ਹੁਣ।
ਹਾਂ, ਮੇਰਾ ਉਹਨਾਂ ਵੇਟ ਵੀ ਸਾਰਾ ਕੁਝ ਮੇਰਾ ਚੈੱਕ ਕਰਦੇ ਆ, ਮੇਰਾ ਵੇਟ ਵਧਿਆ।
ਹਾਂ।
ਪਹਿਲਾਂ ਘਟ ਗਿਆ ਸੀਗਾ ਦਸ ਕਿਲੋ ਇੱਕੋ ਲੱਖ।
ਅਸਲ 'ਚ ਉਰੇ ਡਾਕਟਰੀ ਇਲਾਜ ਵੀ ਹੈਗਾ ਏ।
ਹਾਂ, ਡਾਕਟਰ ਇਲਾਜ, ਡਾਕਟਰੀ ਇਲਾਜ ਹੈ।
ਹਾਂ ਹਾਂ
ਬਾਕੀ ਮੈਂ ਹੋਰ ਵੀ ਇੱਕ ਮੇਰਾ ਮਿੱਤਰ ਹੈ ਫਰੀਦਕੋਟ ਦਾ, ਗੁਰਮੀਤ ਸਿੰਘ ਬਰਾੜ, ਉਹਨੂੰ ਕੈਂਸਰ ਹੋ ਗਿਆ ਸੀਗਾ।
ਹਾਂ। ਹਾਂ।
ਉਹ ਕੈਂਸਰ ਹੋ ਗਿਆ ਉਹਨੂੰ ਤੇ ਉਹ ਦਵਾਈਆਂ ਬੂਟਿਆਂ ਨਾਲ ਠੀਕ ਹੋਇਆ।
ਅੱਛਾ।
ਉਹ ਦਿੰਦਾ ਦਵਾਈਆਂ ਬੂਟੀਆਂ ਹੁਣ ਵੀ, ਅੱਜ ਵੀ ਘਰਾਂ ਆਪਣੇ।
ਅੱਛਾ।
ਉਹ ਦਵਾਈਆਂ ਬੂਟੀਆਂ ਦਿੰਦਾ, ਦਵਾਈਆਂ ਬੂਟਿਆਂ ਨਾਲ ਠੀਕ ਹੋਇਆ। ਮੈਂ ਉਹਨੂੰ ਫੋਨ ਕੀਤਾ ਜਾਂ ਮੈਨੂੰ ਇਹ ਪ- ਉਹ ਕਹਿੰਦਾ ਵੀ ਲਾਭ ਸਿੰਘ ਮੇਰੇ ਕੋਲ ਆ ਜਾ, ਮੈਂ ਠੀਕ ਹੋਇਆ, ਮੈਂ ਤੈਨੂੰ ਠੀਕ ਕਰੂੰਗਾ।
ਹਾਂ। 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 ਹਾਂ ਹਾਂ।
ਪਰ ਫਿਰ ਮੈਨੂੰ ਇੱਥੇ ਡਾਕਟਰ ਕਹਿੰਦੇ ਵੀ ਨਹੀਂ, ਵੀ ਅਸੀਂ ਠੀਕ ਕਰੂੰਗੇ ਤੈਨੂੰ।
ਹਾਂ। ਅੱਛਾ।
ਹਾਂ, ਉਹਨਾਂ ਵੀ ਮੈਨੂੰ ਕਿਹਾ, ਉਹ ਵੀ ਦਵਾਈਆਂ ਬੂਟੀਆਂ ਦਿੰਦਾ, ਫਰੀਦਕੋਟ ਦਾ ਗੁਰਮੀਤ ਸਿੰਘ ਨਾਮ, ਸੀਵੀਆ ਪਿੰਡ ਆ ਉਹਦਾ।
ਹਾਂ। ਅੱਛਾ। ਓਕੇ।
ਹਾਂ, ਉਹ ਕੈਂਸਰ ਦੇ ਨਾਲ, ਕੈਂਸਰ ਦਾ ਮਰੀਜ਼ ਸੀਗਾ, ਉਹ ਦਵਾਈਆਂ ਬੂਟੀਆਂ ਦੇ ਨਾਲ, ਜੜੀਆਂ ਬੂਟੀਆਂ ਨਾਲ ਠੀਕ ਹੋਇਆ, ਦੇਸੀ ਨਾਲ।
ਹੂੰ। ਹੂੰ ਦੇਸੀ ਨਾਲ।
ਹਾਂ, ਅੱਜ ਵੀ ਦਿੰਦਾ ਗੁਰਮੀਤ ਸਿੰਘ ਬਰਾੜ।
ਓਕੇ।
ਹਾਂ, ਤੇ ਉਹਨਾਂ ਵੀ ਮੈਨੂੰ ਕਿਹਾ ਵੀ ਆ ਜਾ, ਮੈਂ ਤੈਨੂੰ ਠੀਕ ਕਰ ਦਿੰਦਾ। ਪਰ ਨਹੀਂ, ਪ੍ਰਮਾਤਮਾ ਨੇ ਮੈਨੂੰ ਇੱਥੇ ਠੀਕ ਕਰਤਾ ਸੱਚੇ ਪਾਤਸ਼ਾਹ ਨੇ।
ਹਾਂ, ਸਹੀ ਆ।
ਹਾਂ,
ਚਲ ਹੁਣ ਇਹੀ ਆ ਵੀ ਆਪਣਾ ਜਿਹਨੂੰ ਕੈਂਸਰ ਆ ਘਬਰਾਓ ਨਾ, ਲੋੜ ਨਹੀਂ ਹੈਗੀ।
ਘਬਰਾਓ ਨਾ, ਘਬਰਾਉਣ ਦੀ ਲੋੜ ਨਹੀਂ, ਡਟ ਕੇ ਡਟ ਇਹਨੂੰ, ਇਹਦੇ ਨਾਲ ਘਬਰਾਉਣ ਦਾ, ਜਿੰਨਾ ਤੁਸੀਂ ਘਬਰਾਉਂਗੇ ਕਿ ਉਹਨੇ ਤਾਂ ਤੁਹਾਡਾ weight lose ਕਰਨਾ ਵਾ, ਇਹਨੇ ਤੁਹਾਨੂੰ ਪ੍ਰੋਬਲਮ ਕਰਨੀ ਵਾ।
ਹਾਂ ਹਾਂ
ਜੇ ਤੁਸੀਂ ਟੈਨਸ਼ਨ ਜਾ ਕੇ ਤੁਹਾਨੂੰ ਹੋਰ ਪ੍ਰੋਬਲਮ ਆ ਜਾਣੀ ਆ।
ਹਾਂ ਹਾਂ।
ਟੈਨਸ਼ਨ 'ਚ ਨਹੀਂ ਆਉਣਾ ਤੇ ਤੁਸੀਂ ਆਪਣਾ ਇਲਾਜ ਕਰਾਉਣਾ, ਇਲਾਜ ਕਰਾ ਕੇ ਠੀਕ ਹੋਵੋਗੇ।
ਚਲੋ। ਹੂੰ।
ਪਰਮਾਤਮਾ ਨੂੰ ਯਾਦ ਰੱਖਿਓ, ਹੈ ਵੀ ਅਰਦਾਸ ਕਰਿਓ ਮਹਾਰਾਜ ਜੀ ਮੂਹਰੇ, ਤੁਸੀਂ ਠੀਕ ਹੋਵੋਗੇ।
ਹੂੰ
ਕੈਂਸਰ ਤੇ ਡਰਨ ਦੀ ਲੋੜ ਨਹੀਂ।
ਹੂੰ
ਮੈਂ ਵੀ ਘਬਰਾ ਗਿਆ ਤਾਂ ਮੈਂ ਵੀ ਇਹ ਸੋਚਦਾ ਸੌ ਪਰਸੈਂਟ ਸੋਚ ਲੈਂਦਾ, ਮੈਂ ਵਾਕਿਆ ਗਿਆ ਹੁਣ ਬਹਾਨਾ ਬਣ ਗਿਆ, ਪਰਮਾਤਮਾ ਨੇ ਹੁਣ ਮੈਨੂੰ ਲੈ ਜਾਣਾ। ਪਰ ਨਹੀਂ, ਪਰ ਮੇਰੀ ਲਿਖੀ ਹੋਈ ਤੇ ਮੇਰੀ ਹੋਰ ਸੀਗੀ ਇੱਥੇ।
ਹੂੰ
ਹਰ ਇੱਕ ਬਿਮਾਰੀ ਪਰਮਾਤਮਾ ਠੀਕ ਕਰਦਾ, ਉਹਨੂੰ ਦੋਏ ਟਾਈਮ ਯਾਦ ਰੱਖੋ ਤੇ ਮੈਨੂੰ ਠੀਕ ਕਰਿਆ।
ਹੂੰ।
ਹਾਂਜੀ, ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਡਰਨ ਦੀ ਲੋੜ ਨਹੀਂ।
ਚਲੋ। ਹੂੰ।
ਮੈਂ ਕੈਂਸਰ ਚੋਂ ਨਿਕਲਿਆ ਤੀਸਰੀ ਚੌਥੀ ਸਟੇਟ ਚੋਂ, ਤੇ ਤੁਸੀਂ ਡਰਨ ਦੀ ਲੋੜ ਨਹੀਂ।
ਹੂੰ।
ਜੇ ਕਿਸੇ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਹੈ ਕੈਂਸਰ ਦੀ, ਪਰਮਾਤਮਾ ਅੱਵਲ ਤਾਂ ਨਾ ਕਿਸੇ ਨੂੰ ਕਰੇ ਤੇ ਇਹ ਬਿਮਾਰੀ ਨਾ ਕਿਸੇ ਨੂੰ ਹੋਵੇ।
ਹੂੰ। ਹੂੰ।
ਜੇ ਕਿਸੇ ਨੂੰ ਆ ਵੀ ਗਈ ਹੈ ਤਾਂ ਡਰਨ ਦੀ ਲੋੜ ਨਹੀਂ ਹੈ, ਡਾਕਟਰੀ ਇਲਾਜ ਹੈ, ਡਾਕਟਰੀ ਇਲਾਜ ਕਰਾਓ।
ਹੂੰ ਹੂੰ। ਚਲੋ, ਸਤਿ ਸ੍ਰੀ ਅਕਾਲ ਜੀ।
ਓਕੇ, ਸਤਿ ਸ੍ਰੀ ਅਕਾਲ ਜੀ।